ਸਿਕ ਫੈਡਰੇਸ਼ਨ ਵੱਲੋਂ ਪੰਜ ਵਿਚਾਰ ਗੋਸ਼ਟੀਆਂ ਕਰਾਉਣ ਦਾ ਫੈਸਲਾ ਕੀਤਾ ਗਿਆ ਸੀ ਦੋ ਵਿਚਾਰ ਗੋਸ਼ਟੀਆਂ ਪਹਿਲੋ ਹੋ ਚੁੱਕੀਆਂ ਨੇ ਇੱਕ ਲੁਧਿਆਣਾ ਦੂਸਰੀ ਫਰੀਦਕੋਟ ਤੇ ਤੀਸਰੀ ਇਸਰੀਮਰ ਸਰਸਾਦ ਦੀ ਪਾਵਨ ਧਰਤੀ ਤੇ ਹੋ ਰਹੀ ਹੈ ਔਰ ਦੋ ਵਿਚਾਰ ਗੋਸ਼ਟੀਆਂ ਜਿਹੜੀਆਂ ਨੇ ਉਹ ਹੋਰ ਹੋਣੀ ਹੈ ਮਿੱਥੇ ਪ੍ਰੋਗਰਾਮ ਮੁਤਾਬਕ ਪਰ ਵਿਚਾਰ ਗੋਸ਼ਟੀਆਂ ਦਾ ਇਹ سلسلہ ਬੰਦ ਨਹੀਂ ਹੋਣਾ ਜਿਵੇਂ ਭਾਈ ਮੇਜਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਇਹ ਵਿਚਾਰ ਗੋਸ਼ਟੀਆਂ ਜੜੀਆਂ ਕਰਦੇ ਰਹਾਂਗੇ ਮੈਂ ਸਭ ਤੋਂ ਪਹਿਲਾਂ ਜਿਹਨੇ ਵੀ ਇੱਥੇ ਹਾਜ਼ਰੀ ਮੈਂ ਮੰਚ ਤੇ ਬੈਠੇ ਹੈ ਇੱਕ ਵਾਰੀ ਦਾਸ ਦੀ ਫਿਰ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਸਰਦਾਰ ਮੇਜਰ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਹੈ ਔਰ ਸਰਦਾਰ ਪਰਪਾਲ ਸਿੰਘ ਵੀ ਜ਼ਿਕਰ ਕਰਕੇ ਗਏ ਨੇ ਔਰ ਮੈਂ ਉਹਨਾਂ ਦੇ ਜ਼ਿਕਰ ਦੇ ਨਾਲ 70% ਸਮਕਾਂ ਵਾਕਈ ਇਹ ਜਿਹੜੀ ਲੜਾਈ ਹੈ ਗਿਆਨੀ ਹਰਪ੍ਰੀਤ ਸਿੰਘ ਵਰਸਸ ਸੁਖਬੀਰ ਬਾਦਲ ਨਹੀਂ ਫਰਾ ਮੀਡੀਆ ਟੇਖ ਰੋਤਾ ਹੈ ਪਰ ਨਾਈ ਲੜਾਈ ਗਿਆਨੀ ਹਰਪ੍ਰੀਤ ਸਿੰਘ ਵਰਸਸ ਪਗੌੜਿਆਂ ਦੀ ਚੰਗਣਾ ਮੜਾਉਂਦਾ ਹੈ ਇਹ ਲੜਾਈ ਸਿਧਾਂਤਾਂ ਦੀ ਹੈ ਇਹ ਲੜਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੀ ਹੈ। ਉਹਦੀ ਮਾਨ ਮਰਿਆਦਾ ਦੀ ਹੈ। ਉਹਦੇ ਮਾਨ ਸਨਮਾਨ ਦੀ ਹੈ। 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ। ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਛਲਾਂਗਾ ਹੋਈ ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ। ਇਸ ਸਿੱਖਾਂ ਕੋਲ ਇਸ ਤਰ੍ਹਾਂ ਦਾ ਨਿਜ਼ਾਮ ਹੈ। ਔਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ। ਹਿੰਦੀ ਦੇ ਚੈਨਲਾਂ ਨੇ, ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਲੋਕ ਪੁੱਛਾਂਗਾ ਕਿ ਭਾਈ ਆਕਾਲ ਤੱਕ ਸਾਹਿਬ ਇਹਨੂੰ ਕਿੱਥੋਂ ਸ਼ਕਤੀ ਮਿਲਦੀ ਹੈ? ਇਹ ਗੱਲ ਬਰਦਾਸ਼ਤ ਨਹੀਂ ਹੋਏ। ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਤੋਂ ਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਇੰਨੀ ਮਹਿਮਾ ਇੰਨਾ ਮਨਗਾਂ ਕਿਤਾ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਹੋਏਗਾ ਔਰ ਕਈ ਏਜੰਸੀਆਂ ਵੀ ਫਿਕਰਮੰਦ ਹੋ ਗਈਆਂ ਤੇ ਜੇ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸਮਰਥ ਹੈ ਤੇ ਇਹਦੀ ਸਮਰੱਥਾ ਦਾ ਗੁਣਗਾਨ ਦੁਨੀਆ ਤੋਂ ਹੋਣ ਲੱਗ ਪਿਆ ਹੈ ਅੱਜ ਤਾਂ ਇੱਕ ਟੋਲੇ ਲਈ ਚੁਣੌਤੀ ਬਣਿਆ ਹੈ ਕਿ ਸਰਕਾਰਾਂ ਲਈ ਵੀ ਚੁਣੌਤੀ ਬਣ ਸਕਦੀ ਹੈ ਉਹਨਾਂ ਨੇ ਵੀ ਜਲਬੰਨੀ ਸ਼ੁਰੂ ਕਰ ਦਿੱਤੀ ਇਹਦੀ ਅਜ਼ਮਤ ਨੂੰ ਇਹਦੀ ਤਾਕਤ ਨੂੰ ਕਿਵੇਂ ਕੱਟ ਕਰਕੇ ਦਰਸਾਇਆ ਜਾਵੇ ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਇਰਲ ਹੋਇਆ ਬੜਾ ਤੇਜ਼ੀ ਨਾਲ ਵਾਇਰਲ ਹੋਇਆ ਔਰ ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੱਦਾਂ ਬੰਨਿਆਂ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ ਨਹੀਂ ਬਣਾਇਆ ਜਾ ਸਕਦਾ। ਇਹ ਤਾਂ ਕਿਰਸਾ ਹੀ ਮਤ ਨਹੀਂ ਕੀਤਾ ਜਾ ਸਕਦਾ। ਔਰ ਦੁਨੀਆ ਦੇ ਵਿੱਚ ਫਿਰ ਚੰਗੀ ਅੱਛਾ ਸ਼੍ਰੋਮੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹੋ ਜਿਹੇ ਸੁਹਿਰਦ ਲੋਕ ਵੀ ਸਨ ਜਿਨ੍ਹਾਂ ਨੇ ਮਤਾ ਪਾਸ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਨੂੰ ਬੰਨਿਆ ਨਹੀਂ ਜਾ ਸਕਦਾ। 2 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਟੋਲਾ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸਿਵਾਵਾਂ ਜਿਹੜੀਆਂ ਚਾਰ ਦਿਵਾਰੀ ਤੱਕ ਐ ਉਹਨਾਂ ਨੇ ਪੂਰਾ ਟੈਲ ਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਹੋਰ ਜਿਹੜਾ ਹੈ ਉਹ ਖਬਰ ਵਾਇਰਲ ਕਰਵਾਤੀ ਕਿ ਜੀ ਇਹ ਮਤਾ ਤਾਂ ਰੱਦ ਹੋ ਗਿਆ ਸੀ। ਇਹਦੀ ਕਮਾਲ ਦੀ ਗੱਲ ਹੈ। ਇਹ ਮਤਾ ਰੱਦ ਕਰ ਦਿੱਤਾ ਸੀ ਅਸੀਂ ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ ਇਹ ਮਤਾ ਅਸੀਂ ਰੱਦ ਕਰ ਚੁੱਕੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ। ਇਹਦੀ ਕਮਾਲ ਦੀ ਗੱਲ ਹੈ ਨਾ ਜਿਹੜੇ ਸਿੱਖਾ ਨੇ ਜਿਹੜੀਆਂ ਪੰਥ ਦੀਆਂ ਜਮਾਤਾਂ ਨੇ ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ ਸਭਾ ਸੁਸਾਇਟੀਆਂ ਨੇ ਇਹ ਦੱਸਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ ਉਹਨਾਂ ਵਿੱਚੋਂ ਇੱਕ ਸਾਮੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ ਆਪ ਦਾ ਜਲੂਸ ਆਪ ਹੀ ਕਢਾਇਆ ਔਰ ਇੱਕ ਟੋਲੇ ਨੇ ਦਬਾਅ ਪਾ ਕੇ ਇਹ ਖਬਰ ਨਸ਼ਰ ਕਰਵਾਈ ਵੀ ਫਟਾਫਟ ਕਰੋ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ ਮੀਡੀਆ ਦੇ ਉੱਤੇ ਚੱਲ ਰਿਹਾ ਹੈ ਖਬਰ ਪ੍ਰਸਾਰਤ ਕਰੋ ਬੀ ਅਸੀਤਾ ਜੀ ਤਿੰਨ ਚਾਰ ਮਹੀਨਿਆਂ ਬਾਅਦ ਹੀ ਕਹਿ ਦਿੱਤਾ ਸੀ ਕਿ ਨਹੀਂ ਨਹੀਂ ਆਕਾਦ ਤੱਕ ਅਸਹਾਬ ਦੀ ਸੀਮਾ ਹੈ ਇਹਦੀ ਵਿਸ਼ਾਲ ਸੀਮਾ ਨਹੀਂ ਥੋੜੀ ਸੀਮਾ ਇਹ ਹੈਰਾਨੀਜਨ ਕਬਰਤਾ ਰਹੀ ਹੈ ਇਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ ਪਹਿਲਾਂ ਉੱਚਾ ਹੋਇਆ ਜਦੋਂ ਇਹ ਮਤਾ ਵਾਰਤ ਹੁੰਦਾ ਹੈ ਨਰ ਪ੍ਰਚਾਰ ਕਮੇਟੀ ਦਾ ਉਦੋਂ ਸੰਸਥਾ ਦਾ ਮਿਆਰ ਉੱਚਾ ਹੋਇਆ ਪਰ 2 ਘੰਟਿਆਂ ਬਾਅਦ ਹੀ ਜਦੋਂ ਰੱਦ ਕਰ ਦਿੱਤਾ ਤੇ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਸੀ ਖਬਰ ਨਸ਼ਰ ਹੋਈ ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾ ਹੁੰਦਾ ਹੈ ਉੱਚਾ ਨਹੀਂ ਕੀਤਾ। ਔਰ ਮੈਨੂੰ ਇਹ ਵੀ ਪਤਾ ਹੈ ਕਿ ਚਾਹੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਨੇ ਮਨੋਂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ ਦਬਾਅ ਪਾ ਕੇ ਕਰਾਈ ਗਈ ਅਸ਼। ਦਬਾਅ ਪਾ ਕੇ ਕਰਾਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਿਕੰਦਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਲਾਲ ਨੂੰ ਉੱਚਾ ਚੁੱਕਣ ਦੇ ਲਈ ਯਤਨਸ਼ੀਲ ਹੈ ਮੈਨੂੰ ਪਤਾ ਹੈ। ਉਹ ਨਹੀਂ ਕੋਈ ਐਸੀ ਗੱਲ ਕਰ ਸਕਦੇ ਜਿਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਜਾਂ ਮਲਾਲ ਜਿਹੜਾ ਹੈ ਉਹ ਡਾਊਨ ਹੋਵੇ। ਪਰ ਜਦੋਂ ਦਵਾਈ ਇਹ ਨਾ ਪਾਇਆ ਜਾਂਦਾ ਫੋਰਸ ਹੀ ਇਹਨਾਂ ਕੀਤਾ ਜਾਂਦਾ ਕਿ ਖੰਡਨ ਕਰੋ ਇਹਦਾ ਤੇ ਕਰਨਾ ਪੈਂਦਾ ਮਜਬੂਰੀ ਚ ਕਰਨਾ ਪੈਂਦਾ ਸ੍ਰੀ ਅਕਾਲ ਤੱਕ ਸਹਿਬ ਦੀ ਪ੍ਰਭੂ ਸਦਾ ਦਾ ਸਵਾਲ ਹੈ ਜਾਨੀ ਹਰ ਜਿਸ ਸੰਗਰਗੇ ਸੌ ਆਏ ਤੇ ਸੌ ਗਏ ਸ੍ਰੀ ਅਕਾਲ ਤੱਕ ਦਾ ਸਹਿਬ ਦੁਨੀਆ ਦੇ ਵਿੱਚ ਇੱਕੋ ਹੈ ਤੇ ਇੱਕੋ ਹੀ ਰਹੇਗਾ ਬੋਲੇ ਸੋ ਨਿਹਾਲ ਕੋ ਰਹੇਗਾ اور ਇਹਦੀ ਤਾਕਤ ਨੂੰ ਘਟਾ ਕੇ ਦੇਖਣਾ ਇਹ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਹੈ ਗੁਨਾਹ ਦੀ ਸ਼੍ਰੇਣੀ ਚਾਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾ ਇਹ ਤਖਤ ਬਣਾਇਆ ਸੀ ਦਿੱਲੀ ਦੇ ਤਖਤ ਦੀਆਂ ਸੀਮਾਵਾਂ ਹੋ ਸਕਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੀਮਾ ਨਹੀਂ ਹੈ ਪਰ ਕਿਤੇ ਕਮਾਲ ਨਹੀਂ ਜਾਂਦਾ ਅਸੀਂ ਵਿਅਕਤੀਆਂ ਪਿੱਛੇ ਆਪਣੀਆਂ ਸੰਸਥਾਵਾਂ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਪਰਦੇ ਪਹਿਲੇ ਤਾਂ ਇਹ ਟੀਵੀ ਚੈਨਲਾਂ ਦੇ ਉੱਤੇ ਜੋਰ ਸ਼ੋਰ ਦੇ ਨਾਲ ਰੌਲਾ ਪਾਇਆ ਕੀ ਰੌਲਾ ਪਾਇਆ ਤੇ ਇੱਥੇਦਾਰਾਂ ਦੇ ਹੁਕਮ ਨੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਇੱਕ ਵਿਅਕਤੀ ਨੂੰ ਅਕਾਲੀ ਦਲ ਮੰਨ ਲਿਆ। ਠੀਕ-ਠੀਕ ਕੇ ਕਿਹਾ ਕਿ ਜੱਜਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ, ਜੱਜਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ, ਭਾਜਪਾ ਮਗਰ ਲੱਗ ਕੇ ਕਰਤਾ ਜੀ, ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ, ਆਰਐਸਐਸ ਮਗਰ ਲੱਗ ਕੇ ਕਰਤਾ ਜੀ। ਬਈ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ? ਇੱਥੇ ਹੀ ਨ ਰੁਕੇ। ਹੁਣ ਇਹ ਕਹਿਣਾ ਸ਼ੁਰੂ ਕਰਤਾ ਕਿ ਕੌਮ ਹੀ ਖਤਮ ਕਰਦੀ ਜੀ, ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ। ਕੋਈ ਵਿਅਕਤੀ ਨੂੰ ਕੌਮ ਮੰਨਣ ਲੱਗ ਪੇ ਕੌਮ ਹੀ ਖਤਮ ਕਰਦੀ ਜੀ ਦੋ ਤਰੀਕ ਦੇ ਹੁਕਮ ਨਾ ਮਿਲੇ ਕੌਮ ਹੀ ਖਤਮ ਕੌਣ ਹੈ ਕੌਮ ਇੱਕ ਵਿਅਕਤੀ ਕੌਮ ਹੈ ਇੱਕ ਵਿਅਕਤੀ ਸ਼ਰਮਣੀ ਅਕਾਲੀ ਦਲ ਜਿੱਦੀ ਕਮਾਲ ਦੀ ਗੱਲ ਹੈ ਮੈਨੂੰ ਲੱਗਦਾ ਜੀ ਇਹੀ ਬਰਤਾਰਾ ਰਿਆ ਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਹੀ ਕਹਿਣ ਲੱਗ ਜਾਣਾ ਵੈਸੇ ਮੰਨਣ ਤਾਂ ਲੱਗ ਪੇ ਹੈ ਗੁਰੂ ਹੀ ਆ ਸਾਡਾ ਨਾ ਇਸ ਤਰ੍ਹਾਂ ਕਰੋ ਇਹ ਸੰਸਥਾਾਂ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ ਔਰ ਪਤਾ ਕਿ ਕਿਸ ਵਾਸਤੇ ਬਣਾਈ ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ 당ਨੇ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਹ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਬੋਲ ਬਾਲੇ ਕਰਨੇ ਹਨ ਦੁਨੀਆ 'ਚ ਇਸ ਲਈ ਇਹ ਸੰਸਥਾ ਬਣਾਈ ਗਈ ਸੀ ਕੇਵਲ ਗੁਰਦੁਆਰਾ ਪ੍ਰਬੰਧ ਲਈ ਨਹੀਂ ਸੀ ਬਣਾਈ ਪ੍ਰਬੰਧ ਤਾਂ ਪੁਜਾਰੀ ਕਰ ਹੀ ਰਹੀ ਸੀ ਮਹੰਤ ਕਰ ਹੀ ਰਹੀ ਸੀ ਇਹ ਸੰਸਥਾ ਇਸ ਲਈ ਬਣਾਈ ਗਈ ਸੀ ਤਾਂ ਕਿ ਸਿੱਖ ਸੰਕਲਪ ਦੀ ਰਾਖੀ ਹੋ ਸਕੇ ਸਿੱਖ ਸਿਧਾਂਤ ਦੀ ਰਾਖੀ ਹੋ ਸਕੇ ਸਿੱਖ ਪਰੰਪਰਾ ਦੀ ਰਾਖੀ ਹੋ ਸਕੇ ਸਿੱਖ ਮਰਿਆਦਾ ਦੀ ਰਾਖੀ ਹੋ ਸਕੇ ਇਸ ਲਈ ਇਹ ਸੰਸਥਾ ਬਣਾਈ ਗਈ ਸੀ ਤੇ ਅਸੀਂ ਕੀ ਕਰ ਰਹੇ ਇਹ ਸਾਨੂੰ ਸੋਚਣਾ ਪਏਗਾ ਮੈਂ ਫਿਰ ਕਹਿੰਦੇ ਆ ਦੇਖੋ ਵੱਡੀ ਗੈਂਦੀ ਚ ਅੱਜ ਦੀ ਇਸ ਵਿਚਾਰ ਗੋਸ਼ਟੀ ਦੇ ਵਿੱਚ ਨੌਜਵਾਨ ਬੈਠੇ ਨੇ ਮੈਂ ਹਰ ਜਗ੍ਹਾ ਹੀ ਇਹ ਗੱਲ ਕਹਿਣਾ ਹੈ ਕਿ ਨੌਜਵਾਨੋ ਉੱਠੋ ਤੁਹਾਡੇ ਬੇਨਾਮ ਇਨ੍ਹਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਆਡੇ ਕੋਲ ਵਿਜ਼ਨ ਹੈ ਤੁਹਾਡੇ ਕੋਲੇ ਜੋਸ਼ ਹੈ ਤੁਹਾਡੇ ਕੋਲੇ ਸੋਚ ਹੈ ਤੁਹਾਡੇ ਕੋਲੇ ਹਿੰਮਤ ਹੈ ਕਿ ਜੇ ਅਸੀਂ ਨਾ ਉਠੇ ਤੇ ਇਹ ਲੋਕ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਣਗੇ ਮੈਂ ਕਈ ਵਾਰੀ ਕਹਾਂ ਕਿ ਸਾਡੀਆਂ ਸੰਸਥਾਵਾਂ ਇੰਨੀ ਅਹਿਮੀਅਤ ਰੱਖਦੀਆਂ ਨੇ ਜਿੰਨੇ ਮਨੁੱਖਾ ਸਰੀਰ ਦੇ ਵਿੱਚ ਰੀੜ ਦੀ ਹੱਡੀ ਤੇ ਜਰਾ ਜਿੰਨੇ ਵੀ ਇਹ ਰੀੜ ਦੀ ਹੱਡੀ ਡੈਮੇਜ ਹੋ ਗਈ ਨਾ ਤੇ ਮਨਜੇ ਤੋਂ ਉਠਿਆ ਨਹੀਂ ਨਾ ਜਾਂਦਾ ਜਿਵੇਂ ਕਿਸੇ ਤੋਂ ਚੱਲ ਫਿਰਿਆ ਨਹੀਂ ਨਾ ਜਾਂਦਾ ਕਿਸੇ ਤੋਂ ਜੇ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਇਹ ਲੋਕ ਕਮਜ਼ੋਰ ਕਰਦੇ ਰਹੇ ਤੇ ਕੌਮ ਤੋਂ ਉਠਿਆ ਨਹੀਂ ਜਾਣਾ ਤੇ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਹੈ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਇਹ ਸਾਡੀ ਇੰਸਟੀਟਿਊਸ਼ਨ ਹੈ ਤੇ ਸਾਡੀ ਇੰਸਟੀਟਿਊਸ਼ਨ ਹੈ ਇਹ ਜਿਹੜੇ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕ੍ਰਪਸ਼ਨ ਬੇਈਮਾਨੀ ਇਹ ਛੋਟੇ ਮਸਲੇ ਦੇ ਸਿਧਾਂਤ ਦੇ ਉੱਤੇ ਹਮਲਾ ਸਿਧਾਂਤ ਦਾ ਕਚੁੰਬਰ ਕੱਟਣਾ ਸਿਧਾਂਤ ਨੂੰ ਪਿੱਠ ਦੇਣੀ ਇਹ ਬਹੁਤ ਵੱਡੇ ਮਸਲੇ ਆ ਕੋਈ ਵੀ ਅਧਿਕਾਰੀ ਖਾ ਗਏ ਨਹੀਂ ਖਾ ਗਏ ਕੋਈ ਅਹੁਦੇਦਾਰ ਖਾ ਗਏ ਨਹੀਂ ਖਾ ਗਏ ਕੋਈ ਗੱਲ ਨਹੀਂ ਪੈਸਾ ਖਤ ਹੈ ਨਾ ਹੋਰ ਆ ਜਾਏਗਾ ਪਰ ਜੇ ਇਸ ਸਿਧਾਂਤ ਨੂੰ ਡੈਮੇਜ ਕਰਨ ਲੱਗ ਗਏ ਇਸ ਸਿਧਾਂਤ ਦਾ ਜਿਹੜਾ ਨੁਕਸਾਨੀਆਂ ਜਾਣਾ ਜਿਹੜਾ ਹੈ ਇਹ ਸਾਡੇ ਤੇ ਬਹੁਤ ਕੱਟਕੁੜ ਹੈ ਬਹੁਤ ਕੱਟਕੁੜ ਹੈ ਇਹ ਤਾਂ ਸੰਸਾਰ ਹੈ ਇੱਥੇ ਜੇ ਧਰਮ ਦੇ ਨਾਂ ਦੇ ਉੱਤੇ ਖਾਣ ਵਾਲੇ ਬਹੁਤ ਹੈ ਤੇ ਧਰਮ ਲਈ ਆਪਣੇ ਆਪ ਨੂੰ ਉਜਾਰਨ ਵਾਲੇ ਵੀ ਬੈਠੇ ਆ ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਆ। ਫੇਰ ਹੀ ਸੰਸਾਰ ਚੱਲ ਰਿਹਾ। ਫੇਰ ਹੀ ਦੁਨੀਆ ਚੱਲ ਰਹੀ ਹੈ। ਅਬਾਰ মিডিਆ ਵਾਲੇ ਪ੍ਰਸ਼ਨ ਕਰ ਰਹੇ ਸੀ ਕਿ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ ਲਏ ਹੋ ਗੱਲ ਕਹੀ ਹੈ। ਕਿ ਮੈਂ ਹਮ ਕੋਈ ਜਵਾਬ ਨਹੀਂ ਦੇਣਾ। ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਗਿਆ। ਤਾਂ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ ਤੇ ਜੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ ਫਿਰ ਜਾਈ ਜਾਓ ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ ਬਸ ਇਦੂ ਅਕ ਥੱਲੇ ਨਹੀਂ ਡਿੱਗ ਰਹੇ ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ ਮੂੰਹ ਤੇ ਧਾਰੀਆਂ ਇਦੂ ਥੱਲੇ ਨਹੀਂ ਜਾ ਸਕਦੇ ਪਰ ਜੇ ਤੁਹਾਡੀ ਉਮੀਦ ਤੋਂ 100 ਗੁਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਚੁੱਪਰ ਕਰ ਜਾਣਾ ਚਾਹੀਦਾ ਹੈ ਸ਼ਾਂਤ ਹੋ ਜਾਣਾ ਚਾਹੀਦਾ ਤੇ ਜਾਂ ਫਿਰ ਪਿਆਰੀ ਕਰ ਲੋ ਬਠੀਕ ਆ ਕਮਰ ਕਾਸਾ ਕਰ ਲੋ ਕਿ ਉਤਰਾਂ ਦੇ ਚੱਕੜ ਤੇ ਇਹਨਾਂ ਦੇ ਬਰਾਬਰ ਕੋਈ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ ਹੋ ਗੀ ਰਿਹਾ ਮੈਂ ਬੋਲਦਾ ਹੂੰ ਬੋਲਦੇ ਐ ਸਿੱਖ ਵਿਰੋਧੀ ਜਿਹੜੇ ਐ ਤਮਾਸ਼ਾ ਦੇਖ ਰਹੇ ਅਸੀਂ ਤਾਂ ਇਹ ਕੌਮ ਨੂੰ ਤਮਾਸ਼ਾ ਦਿਖਾਉਣਾ ਹੈ ਜਿਉਂ ਸਿਆੜੇ ਨਹੀਂ ਤੇ ਘੱਟੋ ਘੱਟ ਅਸੀਂ ਸਿਆੜੇ ਬਣਨਾ ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦੇਣਾ ਛੱਡ ਲਾਂ ਚੱਕਰ ਡੱਗ ਪੈਣ ਜਿੰਨਾ ਥੱਲੇ ਡਿੱਗਦਾ ਅਸੀਂ ਹੁਣ ਸਿਧਾਂਤਾਂ ਦੀ ਗੱਲ ਕਰਨੀ ਹੈ ਮਰਿਆਦਾ ਦੀ ਗੱਲ ਕਰਨੀ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ ਕਿਹੜਾ ਅਜੰਡਾ ਲੈ ਕੇ ਚੁਰਨਾ ਹੈ ਤੁਹਾਡੀ ਸਮਤੀ ਦੇ ਨਾਲ ਅਸੀਂ ਇਹਦੀ ਗੱਲ ਕਰਦੇ ਹਾਂ ਤੁਹਾਡੇ ਦਿਲਾਂ 'ਚ ਕੀ ਹੈ ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ ਅਸੀਂ ਉਹਨੂੰ ਲੈ ਕੇ ਚੱਲਣਾ ਹੈ ਜਿਹੜੀ ਸਾਡੀਆਂ ਸਾਡੀ ਕੌਮ ਨੂੰ ਬੁਲੰਦੀਆਂ ਦੇ ਉੱਤੇ ਲੈ ਕੇ ਜਾਵੇ ਜਿਹੜੀਆਂ ਸਾਡੀਆਂ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ ਫਿਰ ਬਹਾਲ ਕਰ ਸਕਦੇ ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਤੇ ਬਹੁਤ ਜ਼ਰੂਰੀ ਹੈ ਸਾਡੇ ਤੇ ਸਾਥ ਮਿਲੇਗਾ ਤੇ ਅਸੀਂ ਕਰਾਂਗੇ ਅਸੀਂ ਚੁੱਪ ਕਰਕੇ ਬਹਿਦਾਂਗੇ ਭਾਈ ਠੀਕ ਹੈ ਇਹ ਮੇਂ ਚੱਲਣਾ ਚੱਲੀ ਜਾਣ ਪਰ ਸਾਡੀ ਖਮੋਸ਼ੀ ਸਾਨੂੰ ਬਰਬਾਦ ਕਰ ਦੇ ਸਾਡੀ ਅਸਥਾਵਾ ਨੂੰ ਬਰਬਾਦ ਕਰ ਦੇ ਇਸ ਕਰਕੇ ਉਠੋ ਤੇ ਉੱਠ ਕੇ ਕਾਫਲੇ ਬਣ ਕੇ ਚਲੋ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ-ਪਿੰਡ ਜਾਵਾਂਗੇ ਬਿਲਕੁਲ ਜਾਵਾਂਗੇ ਪਿੰਡ-ਪਿੰਡ ਬਿਲਕੁਲ ਪਿੰਡ-ਪਿੰਡ ਜਾਵਾਂਗੇ ਕੋਲੋਂ ਸਿੱਧਾ ਸੰਗਤ ਤੇ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਹੈ ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ ਸਾਡੀਆਂ ਪਰੰਪਰਾਵਾਂ ਤੇ ਹਮਲਾ ਹੈ ਮੈਂ ਕੱਲ ਪਰਸੋ ਵੀ ਭਾਈ ਗੁਰਦਾਸ ਜੀ ਦੀ ਇੱਕ ਪੰਗਤੀ پڑھی ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੇ ਘਰ ਭੰਨਾ ਹੈ ਬਾਹਰੋਂ ਕੌਣ ਰੱਖ ਰਖਣਾ ਹੈ ਤੇ ਪੈਰੇدار ਹੀ ਘਰ ਨੂੰ ਭੰਨਣ ਤੇ ਆਵੇ ਤੇ ਫਿਰ ਘਰ ਨੂੰ ਕੌਣ ਬਚਾ ਸਕਦਾ ਹੈ ਜੇ ਘਰ ਦਾ ਮੈਂਬਰ ਹੀ ਘਰ 'ਚ ਚੋਰੀ ਕਰਨ ਲੱਗ ਜਾਵੇ ਬਰਕਤ ਪੈ ਸਕਦੀ ਹੈ ਜੇ ਘਰ ਦਾ ਮੈਂਬਰ ਕੱਟ ਦੋ ਪੈਸੇ ਚੋਰੀ ਕਰਨ ਲੱਗ ਜੇ ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੀਆਂ ਕੰਨਾਂ ਦੇ ਵਿੱਚ ਸਰਾਤਨ ਕਰਨ ਲੱਗ ਜੇ ਮੋਰੀਆਂ ਕਰਨ ਲੱਗ ਜੇ ਘਰ ਵੱਚ ਸਕਦਾ ਬਿਲਕੁਲ ਨਹੀਂ ਵੱਚ ਸਕਦਾ ਅੱਜ ਉਹ ਮਿਸ਼ਨ ਹੋਈ ਪਈ ਹੈ ਔਰ ਜਿਹੜੇ ਮੋਰੀਆਂ ਕਰ ਰਹੇ ਹੈ ਜਿਹੜੇ ਮੋਰੀਆਂ ਕਰ ਰਹੇ ਹੈ ਇਹਨਾਂ ਨੂੰ ਸਮਝਣੀ ਹੈ ਸਿਧਾਂਤਾਂ ਦੀ ਇਹਨਾਂ ਨੂੰ ਸਮਝਣੀਆਂ ਪਰੰਪਰਾਵਾਂ ਦੀ ਔਰ ਇਹ ਦਾਖਲ ਕਰ ਲਏ ਗਏ ਨੇ ਘਰ ਦੇ ਅੰਦਰ ਇਹਨਾਂ ਨੂੰ ਪਰਿਵਾਰਕ ਮੈਂਬਰ ਮੰਨ ਲਿਆ ਗਿਆ। ਕਿਸ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ। ਕਿਸੇ ਨੂੰ ਖਾਸੇ ਕਰਕੇ ਮੰਨ ਲਿਆ ਗਿਆ। ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾਰ ਲਿਆ ਗਿਆ। ਇਹ ਤਾਂ ਸਾਡੇ ਮੈਂਬਰ ਹੈ। ਕਿ ਉਹਨਾਂ ਨੂੰ ਘਰ ਦੀ ਐਵੀਅਤ ਦਾ ਪਤਾ ਹੀ ਨਹੀਂ ਸੀ। ਇਸ ਕਰਕੇ ਸਾਥ ਸੰਗਤ ਜੀ ਖਾਸ ਕਰਕੇ ਨੌਜਵਾਨ ਵੀਰੋ ਉਠਿਏ ਕਾਫਲੇ ਬਣ ਕੇ ਤੁਰਿਏ ਜਿੱਥੇ-ਜਿੱਥੇ ਤੁਹਾਡਾ ਦਾਇਰਾ ਹੈ। ਉਸ ਉਸ ਧਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ ਮੈਨੂੰ ਲੱਗਦਾ ਹੈ ਕਿ ਜਿੰਨੇ ਨੌਜਵਾਨ ਬੈਠੇ ਆ ਸਾਰੇ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨਾਲ ਜਿਹੜੇ ਜੁੜੇ ਆ ਕਿਉਂਕਿ ਹਰ ਇੱਕ ਨੇ ਹੱਥ ਦੇ ਵਿੱਚ ਮੋਬਾਈਲ ਆ ਬਹੁਤਾ ਨਹੀਂ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ ਤੁਸੀਂ ਸਮਾਂ ਦੇਣਾ ਸ਼ੁਰੂ ਕਰ ਦਿਓ ਰਸੇ ਵੀ ਅਸੀਂ 5-5 6-6 ਘੰਟੇ ਸਮਾਂ ਦਿੰਨੇ ਆ 7-7 ਘੰਟੇ ਸਮਾਂ ਦਿੰਨੇ ਆ ਪਰ ਕੌਮ ਲਈ ਪੰਥ ਲਈ ਪੰਥਕ ਸੰਸਥਾਾਂਾਂ ਲਈ ਆਪਣੇ ਆਪਣੇ ਮੋਬਾਈਲਾਂ ਦੇ ਉੱਤੇ ਸਿਰਫ ਅੱਧਾ ਘੰਟਾ ਜਿਹੜਾ ਹੈ ਉਹ ਦੇਣਾ ਸ਼ੁਰੂ ਕਰ ਦਿਓ ਤੇ ਜਿਹੜਾ ਇਹਨਾਂ ਨੇ ਝੂਠਾ ਜਿਹਾ ਆਈਟੀ ਵੰਕ ਬਣਾਇਆ ਨਾ 20-30 ਬੰਦਿਆਂ ਦਾ ਅਸੀਂ ਹਵਾ ਦੇ ਵਿੱਚ ਜਿਵੇਂ ਤਣਕੇ ਉੱਡਦੇ ਆ ਨਾ ਐਂ ਡਾ ਦੇਾਂਗੇ ਬੋਲੇ ਸੋ ਨਿਆ ਸੋ ਸ੍ਰੀ ਅਸ ਇੰਨੀ ਗੇ ਬੇਨਤੀ ਹੈ ਨੌਜਵਾਨਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ ਪੰਥ ਲਈ ਔਰ ਸਿਧਾਂਤਾਂ ਲਈ ਮਰਿਆਦਾ ਲਈ ਇਹ ਕੱਢ ਲਓ ਮੈਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ ਉਹਨਾਂ ਨੇ ਇਹ ਜਥੇਬੰਦੀ ਬਣਾਈ ਸੀ ਔਰ ਬੜੀ ਪੰਥਕ ਸੋਚ ਵਾਲੀ ਰੂਹ ਨਾਲ ਬੜਾ ਉਹਨਾਂ ਦਾ ਵਿਜ਼ਨਸ ਔਰ ਮੈਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਵਜੋਂ ਸੇਵਾ ਸੰਭਾਲ ਰੰਦੇ ਬੰਦਾ ਸੀ ਤੇ ਉਹ ਬਹੁਤ ਸਾਰੀਆਂ ਸਲਾਹਾਂ ਦਿੰਦੇ ਸਨ ਔਰ ਅੱਛੀ ਨੇਕ ਤੇ ਪੰਥਕ ਹੱਕ ਦੇ ਵਿੱਚ ਜਿਹੜੀ ਹੈ ਉਹ ਰਾਏ ਦਿਆ ਕਰਦੇ ਸੀ ਉਹ ਸਾਡੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਦਾ ਲਾਇਆ ਬੂਟਾ ਅੱਜ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਿਹਾ ਮੈਂ ਬਹੁਤ ਬਹੁਤ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਕਿ ਇਸ ਮੰਚ ਤੋਂ ਨੌਜਵਾਨਾਂ ਨੂੰ ਜੋੜਨ ਦਾ ਜਿਹੜਾ ਹੈ ਉਹ سلسلہ ਪਰਾਰੰਭ ਕੀਤਾ ਗਿਆ ਵਿਚਾਰ ਗੋਸ਼ਟੀਆਂ ਰਾਹੀਂ ਮੇਰੀ ਇਹੋ ਅਰਦਾਸ ਹੈ ਕਿ ਸਰਦਾਰ ਮੇਜਰ ਸਿੰਘ ਜੀ ਨੂੰ ਔਰ ਦਲੇਰ ਸਿੰਘ ਜੀ ਤੋਂੜਦਾ ਹੋਰ ਵੀ ਜਿੰਨੇ ਸਾਡੇ ਇੱਥੇ ਬੈਠੇ ਨੇ ਵੀਰ ਨੌਜਵਾਨ ਵੀਰ ਹੈ ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਜਿਵੇਂ ਬੂੰਦ ਬੂੰਦ ਨਾਲ ਮਿਲ ਕੇ ਸਮੁੰਦਰ ਬਣ ਜਾਂਦਾ ਹੈ ਏਵੇਂ ਨੌਜਵਾਨਾਂ ਨੂੰ ਨੌਜਵਾਨਾਂ ਨਾਲ ਜੋੜਦੇ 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 ਅਸੀਂ ਇੱਕ ਬਹੁਤ ਵੱਡਾ ਜਿਹੜਾ ਹੈ ਆਪਣਾ ਧਾਰਾ ਬਣਾ ਲੈਂਦੇ ਤੇ ਜਦੋਂ ਤੁਸੀਂ ਇਕੱਠੇ ਹੋ ਕੇ ਅਸੀਂ ਦਹਾੜ ਮਾਰਾਂਗੇ ਨਾ ਤੇ ਆਪਾਂ ਹੀ ਸਮੱਸਿਆਵਾਂ ਆਪੇ ਜਾਣੇਗੀ ਆਪਾਂ ਦੇਖੋ ਕਿੰਦੀ ਕਮਾਲ ਦੀ ਗੱਲ ਹੈ ਅਸੀਂ ਸਟੇਜਾਂ ਤੋਂ ਨੌਜਵਾਨਾਂ ਤੋਂ ਨਾਅਰੇ ਲਗਾਉਂਦੇ ਰਹੇ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਅੱਜ ਵੱਡੇ ਵੱਡੇ ਜਿਹੜੇ ਆ ਖੋਲਦੇ ਨੇ ਟੋਲੇ ਦੇ ਵਿੱਚ ਬੈਠੇ ਲੋਕ ਇਹ ਵੀ ਨਾਅਰੇ ਲਗਾਉਂਦੇ ਸੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਅੱਜ ਅਕਾਲ ਤਖਤ ਦਾ ਦਾਇਰਾ ਇਹਨਾਂ ਨੂੰ ਛੋਟਾ ਲੱਗਣ ਲੱਗ ਪਿਆ ਤੇ ਆਪਦੇ ਜਿਹੜੇ ਬੌਸ ਦਾ ਦਾਇਰਾ ਇਹਨਾਂ ਨੂੰ ਵੱਡਾ ਲੱਗੂਗਾ ਸੋ ਸਾਧ ਸੰਗਤ ਜੀ ਸੋਚ ਤਕੜੀ ਕਰੀਏ قافਲਾ ਬਣ ਕੇ ਤੁਰੀਏ ਵਾਹਿਗੁਰੂ ਕਿਰਪਾ ਕਰੂਗਾ ਗੁਰੂ ਸਹਾਇ ਹੋਊਗਾ ਇਹਨੇ ਸ਼ਬਦ ਪ੍ਰਵਾਨ ਕਰ ਲਈ ਵਾਹਿਗੁਰੂ ਜੀ ਕਾ